ਜੇ ਅਸੀਂ 13 ਮਹੀਨੇ ਸ਼ਾਂਤੀ ਨਾਲ ਅੰਦੋਲਨ ਲੜਿਆ ਤਾਂ ਅੰਦੋਲਨ ਇੱਥੇ ਵੀ ਚੱਲ ਸਕਦਾ ਹੈ।
ਸਾਡਾ ਪੁੱਤ ਅਧੂਰਾ। ਕਿਸਾਨਾਂ ਦੇ ਹਰ ਔਜ਼ਾਰ ਹਥਿਆਰ ਆ।
ਮੈਂ ਨਾਰਾ ਲਾਉਂਗਾ, ਸਰਕਾਰਾਂ ਤੋਂ ਨਾ ਝਾਕ ਕਰੋ।
ਟਿਕਰੀ ਵਾਂਗ ਡਟੇ Khanauri Border ਉੱਤੇ ਕਿਸਾਨ ਦੇ ਸਿਰਲੇਖ ਹੇਠ ਅੱਜ ਦਾ ਅਸੀਂ ਇਸ ਖਾਸ ਐਪੀਸੋਡ ਲੈ ਕੇ ਆਏ ਹਾਂ, ਤਾਂ ਕਿ ਜਿਹੜੀ Khanauri Border ਦੀ ਜਿਹੜੀ ਅਸਲ ਸਥਿਤੀ ਹੈ, ਗਰਾਊਂਡ ਜ਼ੀਰੋ ਤੋਂ ਰਿਪੋਰਟ ਉਹ ਦਰਸ਼ਕਾਂ ਦੇ ਸੰਗ ਸਾਂਝੀ ਕੀਤੀ ਜਾਵੇ, ਕਿਉਂਕਿ ਕਈ ਤਰ੍ਹਾਂ ਦੇ ਜਿਹੜੇ ਨੈਰੇਟਿਵ ਉਹ ਸਿਰਜੇ ਜਾ ਰਹੇ ਨੇ। ਅਸਲ ਦੇ ਵਿੱਚ ਜੇਕਰ ਘੋਖੀਏ ਤਾਂ Khanauri Border ਦਾ ਭੁਲੇਖਾ Kisan Andolan ਦੇ ਪਾਰਟ ਪਹਿਲਾ, ਜਦੋਂ Tikri Border ਉੱਤੇ ਕਿਸਾਨਾਂ ਨੇ ਕਈ ਮਹੀਨੇ ਡੇਰੇ ਲਗਾਏ, ਠੀਕ ਉਸੇ ਤਰ੍ਹਾਂ ਦਾ ਹੀ ਬਣ ਕੇ ਸਾਹਮਣੇ ਆ ਰਿਹਾ ਹੈ। ਭੁਲੇਖਾ ਸੇਮ Tikri Border ਵਾਂਗ ਹੀ ਪੈ ਰਿਹਾ। ਉਵੇਂ ਹੀ ਕਹਿਣ ਦਾ ਭਾਵ ਕਿ ਟਰੈਕਟਰ ਟਰਾਲੀਆਂ, ਕਹਿਣ ਦਾ ਭਾਵ ਕਿ ਕਿਸਾਨਾਂ, ਸੰਘਰਸ਼ੀ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਆ ਜ਼ਿੰਦਗੀ ਉਹ ਟਰਾਲੀਆਂ ਦੇ ਵਿੱਚ ਗੁਜ਼ਰਨ ਲੱਗੀ ਹੈ। ਜੀਵਨ ਜਿਹੜਾ ਉਹ ਟਰੈਕਟਰ ਟਰਾਲੀ ਦੇ ਦੁਆਲੇ ਇਰਦ ਗਿਰਦ ਹੋ ਨਿਬੜਿਆ। ਚੌਂਕੇ, ਚੁੱਲ੍ਹੇ, ਤਰਪਾਲਾਂ, ਉਸੇ ਤਰ੍ਹਾਂ ਹੀ ਸਾਰਾ ਕੁਛ, ਪਾਣੀ ਦੀ ਸੇਵਾ, ਵੱਖ-ਵੱਖ ਲੰਗਰ, ਲੰਗਰ ਭੰਡਾਰੇ ਅਤੇ ਉਵੇਂ ਹੀ ਜਿਹੜਾ ਰੋਜ਼ ਉੱਥੇ ਮੰਚ ਸਜਦਾ ਹੈ, ਜਿੱਥੇ ਤਕਰੀਰਾਂ ਹੁੰਦੀਆਂ ਨੇ, ਜਿੱਥੇ ਕੇਂਦਰ ਸਰਕਾਰ ਨੂੰ ਵਾਰ-ਵਾਰ ਗੁਹਾਰ ਲਗਾਈ ਜਾਂਦੀ ਹੈ ਕਿ ਉਹਨਾਂ ਦੀ ਜਿਹੜੀ ਮੰਗਾਂ ਨੇ, ਮਸਲੇ ਨੇ, ਉਹ ਹੱਲ ਕੀਤੇ ਜਾ ਸਕਣ। ਇਸੇ ਤਰ੍ਹਾਂ ਹੀ ਜੇਕਰ ਦੇਖੀਏ ਤਾਂ ਸਮਾਨਤਾ ਸੇਮ Tikri Border ਵਾਂਗ ਜਿਹੜੀ Khanauri Border ਦੀ ਹੋਈ ਹੈ, ਕਿਉਂਕਿ ਪਾਰਟ 1 ਜਿਹੜਾ Kisan Andolan ਸੀ, ਜਦੋਂ ਕਿਸਾਨ Delhi ਗਿਆ ਤਾਂ Haryana ਦੀ ਬਰੂਹਾਂ ਉੱਤੇ ਬੈਠਿਆ ਸੀ ਤਿੰਨ ਜਗ੍ਹਾ ਤੇ, ਇੱਕ ਸਿੰਘੂ ਬਾਰਡਰ, ਦੂਸਰਾ ਸੀ ਗਾਜ਼ੀਪੁਰ ਬਾਰਡਰ ਤੇ ਨਾਲ Tikri Border. ਤਿੰਨੇ ਜਗ੍ਹਾਵਾਂ ਜਿਹੜੀਆਂ ਉਹ ਸਥਾਨ ਸਨ ਉਹ ਹਰਿਆਣੇ 'ਚ ਪੈਂਦੇ ਸਨ। ਤੇ ਹੁਣ ਇਸ ਵੇਲੇ ਜਿਹੜਾ ਪਾਰਟ 2 ਹੈ Kisan Andolan, ਉਹ Shambhu Border, ਕਹਿਣ ਦਾ ਭਾਵ ਕਿ Haryana ਦੀ ਬਰੂਹਾਂ ਉੱਤੇ ਉਹ ਇਸ ਵੇਲੇ ਪਿਛਲੇ 13 ਫਰਵਰੀ ਤੋਂ ਲੱਗਿਆ ਹੋਇਆ। ਤੇ ਜੇਕਰ ਆਪਾਂ Khanauri Border ਦੀ ਗੱਲ ਕਰ ਲਈਏ ਤਾਂ Khanauri Border ਦੇ ਵਿੱਚ ਜਿਹੜੇ ਕਹਿਣ ਦਾ ਭਾਵ ਕਿ ਕੁਝ ਏਕੜ, ਕੁਝ ਕਿੱਲੇ ਜਿਹੜਾ ਇਹ ਮੋਰਚਾ ਹੈ ਉਹ ਹਰਿਆਣੇ ਦੀ ਹੱਦ ਦੇ ਵਿੱਚ ਲੱਗ ਚੁੱਕਾ ਹੈ। ਭਾਵੇਂ ਕਿ ਆਪਾਂ Shambhu Border ਨੂੰ ਹਰਿਆਣੇ ਦੀ ਬਰੂਹਾਂ ਵਾਲਾ ਮੋਰਚਾ ਕਹਿ ਸਕਦੇ ਹਾਂ, ਪਰੰਤੂ ਜਿਹੜਾ Khanauri Border, ਜਿਹੜਾ ਢਾਬੀ ਗੁੱਜਰਾਂ ਦਾ ਬਾਰਡਰ, ਇੱਥੇ ਜਿਹੜੇ ਇਹ ਭਾਵੇਂ ਇਹ ਮੀਲਾਂ ਬੱਧੀ ਹੈ, 5 ਤੋਂ 7 ਕਿਲੋਮੀਟਰ ਲੰਬਾ ਟਰੈਕਟਰ ਟਰਾਲੀਆਂ ਦਾ ਵੱਡਾ ਕਾਫਲਾ ਕਹਿਣ ਦਾ ਭਾਵ ਕਿ ਭੁਲੇਖਾ ਸੇਮ Tikri Border ਵਾਂਗ ਹੈ ਤੇ ਉਹ ਹਰਿਆਣੇ ਕਈ ਏਕੜ, ਕਹਿਣ ਦਾ ਭਾਵ ਵਕਫੇ ਦੇ ਵਿੱਚ ਉਹ ਹਰਿਆਣੇ ਦੇ ਵਿੱਚ ਲੱਗਿਆ ਹੋਇਆ। ਸਮਾਨਤਾਵਾਂ ਸੇਮ ਉੱਦਾਂ ਹੀ ਨੇ, ਆਪਾਂ ਦੱਸਿਆ ਕਿ ਉੱਦਾਂ ਹੀ ਕਿਸਾਨ ਉੱਦਾਂ ਹੀ ਉੱਥੇ ਝੰਡੇ ਜਿਹੜੇ ਲਹਿਰਾਏ ਜਾ ਰਹੇ ਨੇ। ਝੰਡਿਆਂ ਦੇ ਵਿੱਚ ਕਿਸਾਨੀ ਝੰਡਿਆਂ ਦਾ ਖਾਸ ਜ਼ਿਕਰ ਹੈ। ਜੇਕਰ ਕੋਈ ਫਰਕ ਲੱਗ ਰਿਹਾ ਹੈ ਤਾਂ ਸ਼ਾਇਦ ਲਾਲ ਝੰਡੇ ਜਿਹੜੇ Khanauri Border ਦੇ ਮੋਰਚੇ ਚੋਂ ਉਹ ਗਾਇਬ ਨੇ, ਕਿਸਾਨੀ ਝੰਡਿਆਂ ਦੀ ਭਰਮਾਰ ਹੈ। ਤੇ ਜੇਕਰ ਇੱਕ ਹੋਰ ਵੱਖਰਾ ਫਰਕ ਹੈ, ਉਹ ਇਹ ਹੈ ਕਿ ਜਿਹੜਾ ਟਰੈਕਟਰਾਂ ਦੀ ਜਿਹੜੇ ਟੁੱਟੇ ਭੱਜੇ ਸੀ ਟਰੈਕਟਰ, ਉਸ 21-22 ਜਿਹੜੀ ਫਰਵਰੀ ਨੂੰ ਘਟਨਾ ਵਾਪਰੀ, ਜਦੋਂ ਇੱਕ ਨੌਜਵਾਨ ਕਿਸਾਨ ਸ਼ਹਾਦਤ ਵੀ ਦਿੰਦਾ ਸ਼ੁਭਕਰਨ ਸਿੰਘ। ਉਸੇ ਦਿਨ ਜਿਹੜੇ ਟਰੈਕਟਰ ਟੁੱਟੇ ਸੀ, ਕਹਿਣ ਦਾ ਭਾਵ ਕਿ ਹਰਿਆਣੇ ਵਾਲੇ ਪਾਸਿਓਂ ਕੁਛ ਧਾੜਵੀਆਂ ਵੱਲੋਂ ਟਰੈਕਟਰ ਤੋੜੇ ਗਏ, ਉਹ ਟਰੈਕਟਰ ਹਾਲੇ ਉੱਥੇ ਖੜ੍ਹੇ ਹੋਏ ਨੇ, ਉਹ ਬਣਾਏ ਜਾ ਰਹੇ ਨੇ, ਬਣਤਰ ਨਵੇਂ ਸਿਰੇ ਉਹਨਾਂ ਨੂੰ ਸਿਰਜਿਆ ਜਾ ਰਿਹਾ ਉਹ ਟਰੈਕਟਰਾਂ ਨੂੰ। ਸੋ ਇਸੇ ਤਰ੍ਹਾਂ ਹੀ ਜਿਹੜੀ ਅੱਜ ਦੀ ਖਾਸ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਡੇ ਪ੍ਰਤੀਨਿਧ ਹਰਜੀਤ ਸਿੰਘ ਤਈਪੁਰ ਲੈ ਕੇ ਆ ਰਹੇ ਨੇ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹਦੇ ਵਿੱਚ ਸਾਰੇ ਪੱਖ ਤੁਸੀਂ ਅੱਖੀਂ ਆਪ ਖੁਦ ਦੇਖ ਸਕਦੇ ਹੋ। ਵੱਖ-ਵੱਖ ਪਾਰਟ ਦੇ ਵਿੱਚ ਹੈ ਤੇ ਪਰੰਤੂ ਸਾਲਮ ਸਾਰਾ ਮੋਰਚਾ ਕਿਸ ਤਰ੍ਹਾਂ ਇੱਥੇ ਲੰਗਰ ਚੱਲ ਰਹੇ ਨੇ, ਟਰਾਲੀਆਂ ਦਾ ਰੈਣ ਬਸੇਰਾ ਕਿਵੇਂ ਹੈ, ਕਿਵੇਂ ਕਿਸਾਨਾਂ ਨੇ ਆਪਣੇ ਚੌਂਕੇ ਚੁੱਲ੍ਹੇ ਬਣਾਏ ਨੇ, ਕਿਵੇਂ ਉੱਥੇ ਮੰਜੇ ਬਿਸਤਰੇ ਨੇ, ਕਿਵੇਂ ਆਰਾਮ ਰੈਸਟ ਕਰਦੇ ਨੇ, ਕਿਵੇਂ ਮੰਚ ਸਜਦਾ ਹੈ, ਕਿਵੇਂ ਝੰਡੇ ਚੁੱਕੇ ਹੋਏ ਨੇ, ਲਹਿਰਾਏ ਜਾ ਰਹੇ ਨੇ, ਜਿਹੜਾ ਜੀਵਨ ਬਸਰ ਹੈ ਸੰਘਰਸ਼ੀ ਕਿਸਾਨਾਂ ਦਾ ਉਹ ਸਾਰਾ ਕਿਵੇਂ ਹੈ ਤੇ ਕਿਵੇਂ ਬਰਾਬਰ ਭਿੜ ਰਿਹਾ Tikri Border ਵਾਂਗ, ਇਹ ਸਾਰੀ ਰਿਪੋਰਟ ਤੁਸੀਂ ਆਪ ਦੇਖ ਸਕਦੇ ਹੋ, ਸੁਣ ਸਕਦੇ ਹੋ। ਕਹਿਣ ਦਾ ਭਾਵ ਕਿ ਸਾਡੇ ਪ੍ਰਤੀਨਿਧ ਹਰਜੀਤ ਸਿੰਘ ਤਈਪੁਰ ਵੱਲੋਂ।
ਬਹੁਤ ਯੋਗਦਾਨ ਆ। ਸਾਡੇ ਬੱਚਿਆਂ ਨੂੰ ਵੀ ਅਸੀਂ ਸਕੂਲਾਂ ਤੋਂ ਜਦੋਂ ਛੁੱਟੀਆਂ ਹੁੰਦੀਆਂ, ਉਹਨਾਂ ਦੀਆਂ ਵੀ ਡਿਊਟੀਆਂ ਲੱਗੀਆਂ, ਉਹ ਵੀ ਆਪਣਾ ਮਾਲ ਢਾਂਡੇ ਨੂੰ ਪੱਠੇ ਦੱਥੇ ਦੇ ਵਿੱਚ ਮਦਦ ਕਰਦੇ ਆ। ਆਪਣੇ ਕੰਮਾਂ ਦੇ ਉੱਤੇ ਲੱਗੇ ਕਿਸਾਨਾਂ ਨੂੰ ਪਾਣੀ ਧਾਣੀ ਲੈ ਕੇ ਜਾਂਦੇ ਆ। ਹੋਰ ਵੀ ਜਿਹੜੇ ਛੋਟੇ ਮੋਟੇ ਕੰਮ ਆ, ਸਾਡੇ ਬੱਚੇ ਵੀ ਕਰਦੇ ਆ। ਜੇ ਰਹੀ ਗੱਲ ਜਿਹੜੇ ਕਿਸਾਨਾਂ ਨੂੰ ਹਥਿਆਰ ਲੈ ਕੇ ਦੀ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਹਥਿਆਰ ਲੈ ਕੇ ਜਾਂਦੇ ਆ, ਸਾਡੇ ਕਿਸਾਨਾਂ ਦੇ ਹਰ ਔਜ਼ਾਰ ਹਥਿਆਰ ਆ। ਹਥਿਆਰ ਤੋਂ ਬਗੈਰ ਸਾਡੀ ਖੇਤੀ ਹੁੰਦੀ ਨਹੀਂ। ਕਹੀ ਵੀ ਸਾਡੀ ਜਿਹੜੀ ਆ ਉਹ ਵੀ ਹਥਿਆਰ ਆ, ਮਾਮੂਲੀ ਫੜਦੇ ਉਹ ਵੀ ਹਥਿਆਰ ਆ, ਦਾਤਰੀ, ਰੰਬਾ, ਜੋ ਵੀ ਕੁਛ ਆ, ਜੋ ਵੀ ਔਜ਼ਾਰ ਦੇ ਨਾਲ ਅਸੀਂ ਖੇਤੀ ਕਰਦੇ ਆ, ਉਹ ਸਾਰਾ ਸਾਡਾ ਹਥਿਆਰ ਆ। ਬਾਕੀ ਰਹੀ ਕੰਮ ਗੱਲ ਸ਼੍ਰੀ ਸਾਹਿਬ ਦੀ, ਇਹ ਦਸਵੇਂ ਪਾਤਸ਼ਾਹ ਦੀ ਇੱਕ ਦੇਣ ਹੈ। ਇਸ ਤੋਂ ਬਿਨਾਂ ਸਾਡਾ ਖਾਲਸਾ, ਸਾਡਾ ਸਿੱਖ ਅਧੂਰਾ। ਜਿੰਨੀ ਦੇਰ ਤੱਕ ਉਹ ਆਪਣੇ ਪੰਜਾਂ ਕਕਾਰਾਂ ਦਾ ਧਾਰਨੀ ਨਹੀਂ, ਉਨੀ ਦੇਰ ਉਹ ਸਾਡਾ ਗੁਰਸਿੱਖ ਖਾਲਸਾ ਅਸੀਂ ਨਹੀਂ ਉਹਨੂੰ ਬੋਲ ਸਕਦੇ। ਇਹ ਸਾਡੇ ਵਾਸਤੇ ਬਹੁਤ ਹੀ ਇੱਕ ਸਾਡਾ ਅਭਿੰਨ ਅੰਗ ਹੈ, ਇਹ ਸਾਡੇ ਸਰੀਰ ਦਾ। ਇਹ ਸ਼੍ਰੀ ਸਾਹਿਬ ਹੈ, ਇਹ ਤਲਵਾਰ ਨਹੀਂ ਕਿਰਪਾਨ ਆ। ਕਿਰਪਾਨ ਦਾ ਤੇ ਤਲਵਾਰ ਦੇ ਵਿੱਚ ਬਹੁਤ ਅੰਤਰ ਹੁੰਦਾ। ਟਾਈਮ ਬਹੁਤ ਘੱਟ ਰਹਿ ਗਿਆ, ਮੈਂ ਬੇਨਤੀ ਕਰਾਂ ਬਲਦੇਵ ਸਿੰਘ ਕੋਟ ਖਾਲਸਾ, ਉਸ ਤੋਂ ਉਪਰੰਤ ਲਖਵੀਰ ਸਿੰਘ ਗਦਰਪੁਰ ਆਜ਼ਾਦ। 2-2 ਮਿੰਟ ਵਾਸਤੇ ਜਿਹੜੀ ਹੈ ਨਾ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂਆਂ ਪੀਰਾਂ ਸ਼ਹੀਦਾਂ ਦੀ ਧਰਤੀ ਤੇ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮਜ਼ਾ ਨਹੀਂ ਆਇਆ, ਫਤਿਹ ਇਸ ਤਰ੍ਹਾਂ ਨਹੀਂ ਬੁਲਾਈ ਜਾਂਦੀ। ਦੁਬਾਰਾ ਫੇਰ ਬੇਨਤੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਟਾਈਮ ਬਹੁਤ ਘੱਟ ਹੈ ਤੇ ਉਹਦੇ ਵਿੱਚ ਆਪਾਂ ਦੋ ਚਾਰ ਗੱਲਾਂ ਕੀਤੀਆਂ ਕਿਉਂਕਿ Punjab ਵਿੱਚ ਰਹਿਣਾ ਹੈ। ਜੋ ਮਾਤਾ ਭਾਗੋ ਕੌਰ ਹੈ, ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਇਹਨਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਕੁਝ ਮਾਝੇ ਦੇ ਸਿੱਖ ਬਟਾਵਾ ਲਿਖ ਕੇ ਗਿਆ ਸੀ ਤੇ ਉਹ ਚੂੜੀਆਂ ਲੈ ਕੇ ਖਲੋਤੀਆਂ ਸੀ ਵੀ ਆਹ ਚੂੜੀਆਂ ਪਾ ਲਓ, ਅਸੀਂ ਜੰਗ 'ਚ ਜਾਂਦੇ ਹਾਂ। ਲੇਕਿਨ ਜਿਹੜੇ ਭਰਾ ਸਾਡੇ ਘਰੇ ਹੀ ਬੈਠੇ ਆ, ਮਾਤਾ ਭਾਗੋ ਦਾ ਤਿਆਰ ਹੈ, ਤੁਹਾਡੇ ਵੱਲ ਚੂੜੀਆਂ ਲੈ ਕੇ ਆਉਣ ਡਈਆਂ, ਜਾਂ ਨਿਕਲ ਆਓ ਤੇ ਜਾਂ ਭਰਾਓ ਤੇ ਚੂੜੀਆਂ ਪਾਉਣ ਵਾਸਤੇ ਤਿਆਰ ਹੋ ਜਾਓ। ਭਰਾਓ, ਟਾਈਮ ਥੋੜਾ, ਇੱਕ ਦੋ ਨਾਅਰੇ ਮੈਂ ਜ਼ਰੂਰ ਲਾਉਂਗਾ। ਭਾਰਤੀ Kisan Union ਗੈਰ ਰਾਜਨੀਤਿਕ ਜਿੰਦਾਬਾਦ, ਸਾਰੇ ਬੋਲੋ ਜਿੰਦਾਬਾਦ, ਇੱਕ ਇੱਕ ਸਾਥੀ ਜਿੰਦਾਬਾਦ। ਭਰਾਓ, ਮੈਂ ਨਾਅਰਾ ਲਾਉਂਗਾ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਮੈਂ ਆਖੂੰਗਾ ਤੇ ਦੁਨੀਆ ਭਰ ਦੇ ਮਿਹਨਤ ਕਸ਼ੋ ਏਕ ਹੋ ਜਾਓ, ਤੁਹਾਡਾ ਕਹਿਣਾ ਏਕ ਹੋ ਜਾਓ। ਦੁਨੀਆ ਭਰ ਦੇ ਮਿਹਨਤ ਕਸ਼ੋ ਏਕ ਹੋ ਜਾਓ, ਦੁਨੀਆ ਭਰ ਦੇ ਮਿਹਨਤ ਕਸ਼ੋ ਏਕ ਹੋ ਜਾਓ। ਮੈਂ ਕਰੂੰਗਾ ਵਾਹਿਗੁਰੂ, ਤੁਮ ਤੋਂ ਏਕ ਹੈ, ਵਾਹਿਗੁਰੂ।
ਵਾਹਿਗੁਰੂ। ਸੈਕਟਰੀ ਸਾਹਿਬ, ਪਤਾ ਨਹੀਂ ਮੇਰੀ ਕਿਸਮਤ ਦਾ ਫਰਕ ਹੈ, ਜਦੋਂ ਨਾ ਆਮ ਔਰ ਫੇਰ ਤੇ ਸੈਕਟਰੀ ਸਾਹਿਬ ਬਹਿ ਜਾਂਦੇ ਆ, ਜਦੋਂ ਮੈਂ ਖਲੋ ਜਾਂਦਾ ਉਦੋਂ ਚੁੰਡੀਆਂ ਵੱਢੀ ਜਾਂਦੇ ਆ। ਸੈਕਟਰੀ ਸਾਹਿਬ ਦੋ ਕੁ ਨਾਰੇ ਲਾ ਲੈਂਦੇ ਹੋ, ਬੇਨਤੀ ਹੈ। ਹੈ ਉਹਨਾਂ ਗੱਲ ਹੋਵੇ ਆਖਦੇ ਆ ਕਿ ਸਾਡਾ ਕੁੱਤਾ ਕੁੱਤਾ ਤੇ ਇਹਨਾਂ ਦਾ ਕੁੱਤਾ ਟੋਮੀ। ਜਦੋਂ ਇਹ ਆਪ ਦਾ ਬੁਲਾਰਾ ਬੋਲਦੇ ਫਿਰ ਚੁੱਪ ਕਰਕੇ ਬਹਿ ਜਾਂਦੇ ਆ। ਜੇ ਸਾਡੇ ਵਰਗਾ ਕੋਈ ਗਰੀਬ ਮੈਕ ਤੱਕ ਖਲੋਂਦਾ ਵੀ ਚੁੰਡੀਆਂ ਵੱਢ ਕੇ ਸ਼ੁਰੂ ਕਰ ਦਿੰਦੇ ਆ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਮੋਦੀ ਦਾ ਪਿੱਟ ਸਿਆਪਾ ਜ਼ਰੂਰ ਕਰੂੰਗਾ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਭਰਾਓ, ਜਿਹੜੇ ਸਾਡੇ ਸ਼ਹੀਦ ਹੈ ਉਹ ਜਿੰਦਾਬਾਦ ਹੈ, ਜਿੰਦਾਬਾਦ ਰਹਿਣਗੇ। ਸ਼ੁਭ ਕਰਨ ਅਮਰ ਰਹੇ, ਸ਼ੁਭ ਕਰਨ ਅਮਰ ਰਹੇ। ਸ਼ਹੀਦਾਂ ਤੁਹਾਡੀ ਸੋਚ ਤੇ, ਸ਼ਹੀਦਾਂ ਤੁਹਾਡੀ ਸੋਚ ਤੇ। ਗੁਰੂ ਪਿਆਰੀ ਸਾਧ ਸੰਗਤ ਦੇ ਜਾਬਤੇ ਵਾਲੇ ਬੰਦੇ ਆ, ਬਿਲਕੁਲ ਟਾਈਮ ਦੇ ਵਿੱਚ ਫਤਿਹ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਹੋਵੇ। ਧੰਨਵਾਦ ਸਤਿਗੁਰੂ।
ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਲਖਬੀਰ ਸਿੰਘ ਗੱਗੜਪੁਰ ਆਜ਼ਾਦ 2 ਮਿੰਟ ਵਾਸਤੇ। ਉਸ ਤੋਂ ਉਪਰੰਤ ਸਰਵਣ ਸਿੰਘ ਤਰਨਤਾਰਨ ਬੀਕੇਯੂ ਸਿੱਧੂਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ, ਇੱਕ ਜਿਹੜੇ ਵੀ ਸਾਰੇ ਗਾਇਕ ਨੇ ਤੇ ਪੜ੍ਹੇ ਲਿਖੇ ਨੌਜਵਾਨ ਨੇ, ਇੱਕ ਤਾਂ ਟਵਿੱਟਰ ਤੇ ਚਲਾਓ ਮੇਰੇ ਵੀਰੋ ਵੀ ਨੋ ਫਾਰਮਰ ਨੋ ਫੂਡ। ਤੇ ਬੇਨਤੀ ਆ, ਪਹਿਲਾਂ ਵਾਲੇ ਸੰਘਰਸ਼ ਵਾਂਗੂ ਆਪਾਂ ਇਹ ਸੰਘਰਸ਼ ਤਿੱਖਾ ਕਰੀਏ ਤੇ ਮੋਦੀ ਨੂੰ ਇੱਕ ਗੱਲ ਦਾ ਜਵਾਬ ਲਓ ਵੀ ਇੱਕ ਪ੍ਰੈਸ ਕਾਨਫਰੰਸ ਕਰ ਜੇ ਹਿੰਮਤ ਆ। ਮੋਦੀ ਨੂੰ ਇਹ।
ਹਾਂ, ਇੱਥੇ ਤੁਹਾਨੂੰ ਇੱਕ ਗੱਲ ਹੋਰ ਦੱਸ ਰਿਹਾ ਕਿ ਜਿਹੜਾ ਜਦੋਂ ਪਾਰਟ 1 Kisan Andolan ਸੀ, ਜਿਹੜਾ Delhi ਦੀਆਂ ਬਰੂਹਾਂ ਤੇ, ਕਹਿਣ ਦਾ ਭਾਵ Haryana ਦੇ ਵਿੱਚ Shambhu Border ਉੱਤੇ, ਟਿਕਰੀ ਤੇ ਜਿਹੜਾ ਗਾਜ਼ੀਪੁਰ, ਤਿੰਨ ਥਾਵਾਂ ਉੱਤੇ ਲੱਗਾ ਸੀ। ਹੁਣ ਪਾਰਟ 2 ਦਾ ਜਿਹੜਾ ਅੰਦੋਲਨ ਇਹ ਦੋ ਜਗ੍ਹਾ ਉੱਤੇ, ਸ਼ੰਭੂ ਤੇ ਖਨੌਰੀ ਢਾਬੀ ਗੁਜਰਾਂ ਬਾਰਡਰ ਉੱਤੇ। ਖੈਰ, ਜੇਕਰ ਆਪਾਂ ਦੇਖੀਏ ਤਾਂ ਇਸ ਅੰਦੋਲਨ ਤੇ ਉਸ ਅੰਦੋਲਨ ਦੇ ਵਿੱਚ ਫਰਕ ਕੀ ਹੈ? ਫਰਕ ਸੇਮ ਆਪਾਂ ਦੇਖ ਹੀ ਸਕਦੇ ਹਾਂ ਕਿ ਜਿਨ੍ਹਾਂ ਨੇ ਉਦੋਂ Delhi ਬਾਰਡਰ ਉੱਤੇ ਜਾ ਕੇ ਰਾਤਾਂ ਗੁਜ਼ਾਰੀਆਂ ਜਾਂ ਉਹਨਾਂ ਨੇ ਉੱਥੇ ਗੇੜੇ ਕੱਟੇ, ਉਹਨਾਂ ਨੂੰ ਸੇਮ ਕੋਈ ਫਰਕ ਨਹੀਂ ਲੱਗੇਗਾ। ਤੇ ਜਿਹੜਾ ਇੱਕ ਵੱਡਾ ਫਰਕ ਹੈ, ਕਿਉਂਕਿ ਜਿਹੜਾ Delhi ਦਾ ਅੰਦੋਲਨ ਸੀਗਾ ਉਹ ਖਾਸ ਕਰਕੇ ਪੰਜਾਬੀਆਂ ਲਈ ਇੱਕ ਪਿਕਨਿਕ ਵਜੋਂ ਵੀ ਬਣਿਆ ਸੀ। ਉਹਦੇ ਵਿੱਚ ਵੱਡੀ ਗਿਣਤੀ ਮੁਲਾਜ਼ਮ ਤੇ ਪੈਨਸ਼ਨਰ, ਉਹ ਵੱਡੀ ਗਿਣਤੀ ਉੱਥੇ ਪਹੁੰਚਦੇ ਰਹੇ।
ਖਾਸ ਕਰਕੇ ਵੱਖ-ਵੱਖ ਜਿਹੜੀਆਂ Punjab ਦੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਸਨ ਪ੍ਰੋਫੈਸਰ, ਵਿਦਿਆਰਥੀ ਉੱਥੇ ਉੱਥੇ ਜਾਂਦੇ ਰਹੇ। ਭਾਵੇਂ ਕਿ ਪਿਕਨਿਕ ਸ਼ਬਦ ਆਪਾਂ ਉਹ ਸ਼ਬਦ ਤਰ੍ਹਾਂ ਨਹੀਂ ਲੈ ਰਹੇ, ਪਰੰਤੂ ਉੱਥੇ ਇੱਕ ਵੱਡਾ ਮੇਲਾ ਖਾਸ ਕਰਕੇ ਜੇਕਰ ਦੇਖਿਆ ਜਾਵੇ ਤਾਂ ਸਿੰਘੂ ਬਾਰਡਰ ਉੱਤੇ ਅਜਿਹੀ ਤਰ੍ਹਾਂ ਦਾ ਵਰਤਾਰਾ ਵੇਖਣ ਨੂੰ ਮਿਲਿਆ। ਜਦੋਂ ਕਿ ਹੁਣ ਜਿਹੜਾ ਫਰਕ ਹੈ, ਹੁਣ ਕਹਿਣ ਦਾ ਭਾਵ ਕਿ ਸ਼ੰਭੂ ਤੇ ਖਨੌਰੀ, ਜੇਕਰ ਆਪਾਂ ਖਾਸ ਜ਼ਿਕਰ ਕਰ ਲਈਏ Khanauri Border, ਢਾਬੀ ਗੁੱਜਰਾਂ ਬਾਰਡਰ ਦਾ, ਤਾਂ ਇਹ ਨਿਰੋਲ ਕਿਸਾਨਾਂ ਦਾ, ਉਸ ਕਿਸਾਨਾਂ ਦਾ, ਛੋਟੇ ਕਿਸਾਨਾਂ ਦਾ, ਕਿਉਂਕਿ ਪਹਿਲੇ ਅੰਦੋਲਨ ਦੇ ਵਿੱਚ ਵੱਡੀ ਕਿਸਾਨੀ ਜਿਹੜੀ ਸੀਗਾ, Punjabi ਕਿਸਾਨੀ, ਹਰਿਆਣਵੀ ਕਿਸਾਨੀ, ਯੂਪੀ ਦੀ ਕਿਸਾਨੀ, ਉਹ ਵੱਡੀ ਕਿਸਾਨੀ ਵੱਡੇ ਪੱਧਰ ਉੱਤੇ ਉਹ ਸ਼ਿਰਕਤ ਉਹਨੇ ਕੀਤੀ। ਪਰੰਤੂ ਹੁਣ ਵਾਲੇ ਕਿਸਾਨ ਦੇ ਵਿੱਚ ਦਰਮਿਆਨਾ ਤੇ ਛੋਟਾ ਛੋਟਾ ਕਿਸਾਨ ਵਧੇਰੇ ਕਰਕੇ ਕਿਸਾਨ ਮਜ਼ਦੂਰ, ਕਹਿਣ ਦਾ ਭਾਵ ਕਿ ਉਹ ਜਿਹੜੇ ਪਿਕਨਿਕ ਵਾਲੇ ਲੋਕ ਸਨ, ਉਹ ਹਾਲੇ ਇਸ ਸੰਘਰਸ਼ ਤੋਂ, ਇਸ ਮੋਰਚੇ ਤੋਂ ਉਹ ਪੂਰੀ ਤਰ੍ਹਾਂ ਵੱਖ ਹੀ ਆਪਾਂ ਕਹਿ ਸਕਦੇ ਹਾਂ, ਉਹਨਾਂ ਦੀ ਸ਼ਮੂਲੀਅਤ ਹਾਲੇ ਨਹੀਂ ਹੋਈ। ਖੈਰ, ਹਾਲੇ ਇਸ ਮੋਰਚੇ ਨੂੰ ਲੱਗਿਆ ਵੀ ਕੁਝ ਦਿਨ ਨਹੀਂ ਹੋਏ, 13 ਫਰਵਰੀ ਤੋਂ ਮੋਰਚਾ ਸ਼ੁਰੂ ਹੋ ਰਿਹਾ। ਕਿਸਾਨ ਲੀਡਰਸ਼ਿਪ ਦਾ ਕਹਿਣਾ ਕਿ ਜਦੋਂ ਤੱਕ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਇੱਕ ਵੱਡੀ ਮੰਗ ਹੈ MSP C+2 50% ਵਾਲੀ ਸਮੇਤ ਹੋਰ ਮੰਗਾਂ ਨਹੀਂ ਦਿੱਤੀਆਂ ਜਾਂਦੀਆਂ, ਜਿਹਦੇ ਵਿੱਚ ਕਰਜ਼ਾ ਮਾਫੀ ਦੀ ਵੀ ਵੱਡੀ ਮੰਗ ਹੈ, ਕਿਉਂਕਿ ਇਸ ਵੇਲੇ ਕਰਜ਼ਾ ਜਿਹੜਾ ਕਿਸਾਨ ਸਿਰੇ ਉਹ ਵੱਡੇ ਪੱਧਰ ਉੱਤੇ ਚੜ੍ਹਿਆ। ਆਮ ਕਿਸਾਨਾਂ ਦਾ ਕਹਿਣਾ ਹੈ ਕਿ ਜਿੱਥੇ ਬਾਕੀ ਮੰਗਾਂ ਵੀ ਅਹਿਮ ਨੇ, ਉੱਥੇ ਇੱਕ ਵੱਡੀ ਅਹਿਮ ਮੰਗ ਕਰਜ਼ੇ ਦੀ ਵੀ ਹੈ। ਖੈਰ, ਸਾਰੀਆਂ ਮੰਗਾਂ ਕਿਸਾਨੀ ਦੀ ਹਿੱਤ ਦੇ ਵਿੱਚ ਨੇ। ਕੇਂਦਰ ਸਰਕਾਰ ਇਹ ਕਦੋਂ ਪ੍ਰਵਾਨ ਕਰਦਾ, ਭਾਵੇਂ ਵੱਖ-ਵੱਖ ਸਮੇਂ ਇਹ ਪ੍ਰਸਤਾਵ ਕੇਂਦਰ ਸਰਕਾਰ ਵੱਲੋਂ ਕਿਸਾਨ ਲੀਡਰਸ਼ਿਪ ਨੂੰ ਦਿੱਤੇ ਜਾ ਰਹੇ ਨੇ। ਹੁਣ ਕਿਸਾਨ ਲੀਡਰਸ਼ਿਪ ਤੇ ਕੇਂਦਰ ਸਰਕਾਰ ਦਰਮਿਆਨ ਇਹ ਨਿਬੇੜਾ ਕਦੋਂ ਹੁੰਦਾ? ਹਾਲਾਂਕਿ ਇਸ ਤੋਂ ਪਹਿਲਾਂ Punjab ਸਰਕਾਰ ਵੀ ਵਿਚੋਲਗਿਰੀ 'ਚ ਰਹੀ, ਪਰੰਤੂ ਮਾਮਲਾ ਅੱਗੇ ਵੱਧਦਾ ਗਿਆ। ਹੁਣ ਵੇਖਣ ਵਾਲੀ ਗੱਲ ਹੈ ਕਿ ਇਹ ਮਾਮਲਾ ਅਗਲੇ ਸਮੇਂ ਕਦੋਂ ਤੱਕ ਚੱਲਦਾ ਹੈ। ਕਿਸਾਨ ਲੀਡਰਸ਼ਿਪ ਦਾ ਹੁਣ ਜਿਹੜਾ ਅਗਲਾ ਐਲਾਨ ਹੈ ਕਿ ਅਸੀਂ ਜਿਹੜੀ ਹੈ ਇਸ ਸ਼ੰਭੂ ਤੇ ਖਨੌਰੀ ਢਾਬੀ ਗੁੱਜਰਾਂ ਤੇ ਓਨਾ ਚਿਰ ਬੈਠੇ ਰਹਾਂਗੇ ਜਿੰਨਾ ਚਿਰ ਅਗਲੇ ਰਸਤੇ ਜਿਹੜੇ ਨੇ Delhi ਜਾਣ ਵਾਲੇ, Haryana ਸਰਕਾਰ ਵੱਲੋਂ ਜਿੱਥੇ ਬੈਰੀਕੇਟਿੰਗ ਕੀਤੀ ਗਈ, ਕੰਧਾਂ ਕੀਤੀਆਂ ਗਈਆਂ ਨੇ, ਉਹ ਖੋਲ੍ਹੇ ਨਹੀਂ ਜਾਂਦੇ, ਤੇ ਓਨਾ ਚਿਰ ਅਸੀਂ ਦਮ ਜਿਹੜਾ ਹੈ ਹਰਿਆਣੇ ਬਾਰਡਰ ਉੱਤੇ ਭਰਾਂਗੇ। ਖੈਰ, ਹੁਣ ਅੱਗੇ ਵੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਇਸ ਕਿਸਾਨੀ ਦੇ ਮੋਰਚੇ ਨੂੰ, ਇਸ ਕਿਸਾਨੀ ਦੇ ਸੰਘਰਸ਼ ਨੂੰ ਕਿਵੇਂ ਲੈਂਦੀ ਹੈ। ਸੋ ਇਹ ਸੀ ਤੁਹਾਡੇ ਨਾਲ ਸਾਰੀ ਰਿਪੋਰਟ ਸਾਡੇ ਪ੍ਰਤੀਨਿਧ ਹਰਜੀਤ ਸਿੰਘ ਤਈਪੁਰ ਦੀ। ਦੇਖਦੇ ਰਹੋ ਰਿਪੋਰਟ।
ਆਜੋ ਆਜੋ ਜੀ, ਪ੍ਰਸ਼ਾਦਾ ਛਕੋ ਜੀ। ਆਜੋ ਜੀ ਆਜੋ, ਪ੍ਰਸ਼ਾਦਾ ਛਕ ਕੇ ਗਰਮਾ ਗਰਮ ਦੁੱਧ ਪੱਤੀ ਵਾਲਾ ਜੀ। ਆਜੋ ਆਜੋ ਵਾਹਿਗੁਰੂ, ਪ੍ਰਸ਼ਾਦਾ ਛਕ ਲਓ ਜੀ। ਆਓ ਵਾਹਿਗੁਰੂ, ਪ੍ਰਸ਼ਾਦਾ ਛਕ ਲਓ, ਲੱਸੀ ਵਾਹਿਗੁਰੂ, ਆਜੋ।
ਮੈਂ ਇਹ ਵੀ ਕਲੀਅਰ ਕਰ ਦਿਆਂ ਕਿ ਬਹੁਤ ਸਾਰੇ ਵੀਰਾਂ ਨੂੰ ਸ਼ਾਇਦ ਇੱਕ ਗੱਲ ਦਾ ਭੁਲੇਖਾ ਹੋਵੇ, ਕਿਉਂਕਿ ਜਿਹੜੀਆਂ ਗੱਲਾਂ ਸਰਕਾਰ ਨਾਲ ਸਾਡੀਆਂ ਅੰਦਰ ਚੱਲ ਰਹੀਆਂ ਨੇ, ਉਹ ਸਾਡੇ ਹਰ ਇੱਕ ਵੀਰ ਤੱਕ ਜਾਣੀ ਜ਼ਰੂਰੀ ਹੈ। ਸਰਕਾਰ ਨੇ ਇਹ ਮੰਨ ਲਿਆ ਸੀ ਭਰਾਵੋ ਕਿ ਅਸੀਂ ਜਿਹੜੇ ਤੁਹਾਡੇ ਲਖੀਮਪੁਰ ਖੀਰੀ ਦੇ ਫੱਟੜ ਜ਼ਖਮੀ ਹੋਏ ਨੇ, ਉਹਨਾਂ ਨੂੰ ਜਿਹੜੀ 10-10 ਲੱਖ ਦੀ ਅਸੀਂ ਸਹਾਇਤਾ ਦੇਣੀ ਅਨਾਉਂਸ ਕੀਤੀ ਆ, ਉਹ ਦਿੰਨੇ ਆ। ਇਹ ਤੁਹਾਡੇ ਅੰਦੋਲਨ ਨੇ ਪਹਿਲੇ ਦਿਨਾਂ 'ਚ ਹੀ ਮਨਾ ਲਿਆ ਸੀ। ਇਹ ਮੰਨ ਲਿਆ ਸੀ ਕਿ ਜਿਹੜੇ ਉੱਥੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਸ਼ਹੀਦ ਹੋਇਆ ਹੈ, ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਦਿੰਦੇ ਆ, ਇਹ ਮੰਨ ਲਿਆ। ਇਹ ਵੀ ਮੰਨਿਆ ਕਿ ਅੰਦੋਲਨ ਦੇ ਦੌਰਾਨ ਸਮੇਤ ਲਾਲ ਕਿਲਾ ਜਿੰਨੇ ਵੀ ਕੇਸ ਪਏ ਨੇ, ਸਾਰੇ ਦੇ ਸਾਰੇ ਕੇਸ ਵਾਪਸ ਲੈਨੇ ਆ, ਇਹ ਵੀ ਮੰਨਿਆ। ਇਹ ਤੋਂ ਵੀ ਗਾਹਾਂ ਇਹ ਵੀ ਮੰਨਿਆ ਕਿ ਜਿਹੜਾ ਪਰਾਲੀ ਦਾ ਤੁਹਾਡੇ ਤੇ ਜੁਰਮਾਨਾ ਪਾਇਆ ਜਾਂਦਾ, ਇਹ ਕਿਸਾਨਾਂ ਨੂੰ ਨਹੀਂ ਪਏਗਾ। ਪੋਲੂਸ਼ਨ ਐਕਟ ਦੇ ਵਿੱਚੋਂ ਅਸੀਂ ਖੇਤੀ ਨੂੰ ਬਾਹਰ ਕੱਢ ਕੇ ਤੁਹਾਡੇ ਹੱਥ 'ਚ ਨੋਟੀਫਿਕੇਸ਼ਨ ਦੇ ਦਿੰਦੇ ਆ। ਇਹ ਵੀ ਮੰਨਿਆ ਕਿ ਜਿਹੜਾ ਬਿਜਲੀ ਸੋਧ ਬਿੱਲ ਦੇ ਤਹਿਤ ਤੁਹਾਡੇ ਘਰਾਂ ਦੇ ਵਿੱਚ ਸਮਾਰਟ ਮੀਟਰ ਲਾਏ ਜਾ ਰਹੇ ਨੇ, ਉਹ ਕਹਿੰਦੇ ਐਗਰੀਕਲਚਰ ਨੂੰ, ਕਿਸਾਨੀ ਨੂੰ ਉਹਦੇ ਚੋਂ ਵੀ ਬਾਹਰ ਕੱਢ ਦਿੰਦੇ ਆ। ਇਹ ਮੰਨ ਲਿਆ ਕਿ ਜਿਹੜਾ ਤੁਹਾਨੂੰ ਖਾਦਾਂ ਤੇ ਬੀਜਾਂ ਦੇ ਨਾਲ ਲੁੱਟਿਆ ਜਾਂਦਾ ਹੈ, ਉਹਦੇ ਵਿੱਚ ਅਸੀਂ ਕਾਨੂੰਨ ਦੇ ਵਿੱਚ ਪ੍ਰਾਵਧਾਨ ਕਰ ਦਿੰਦੇ ਆ ਕਿ ਉਹਨਾਂ ਨੂੰ ਜੁਰਮਾਨੇ ਹੋਰ ਭਾਰੇ ਲੱਗਣ ਤੇ ਕੰਟਰੋਲ ਹੋਵੇ। ਇੱਕ ਇਹ ਗੱਲ ਮੰਨੀ ਕਿ ਜਿਹੜਾ ਸਾਡਾ ਦੱਖਣੀ ਭਾਰਤ ਦੇ ਲੋਕ ਜਿਹੜੇ ਮਸਾਲਿਆਂ ਦੀ ਖੇਤੀ ਕਰਦੇ ਨੇ, ਉਹਦੇ ਬੋਰਡ ਦੀ ਮੰਗ ਕੀਤੀ ਸੀ ਤੇ ਬੋਰਡ ਬਣ ਚੁੱਕਿਆ, ਉਹ ਬੋਰਡ ਪ੍ਰਭਾਵੀ ਰੂਪ ਦੇ ਵਿੱਚ ਕੰਮ ਕਰੇਗਾ, ਵੀ ਮੰਨ ਚੁੱਕੀ ਸਰਕਾਰ। ਲੇਕਿਨ ਅੜਦਾ ਕਿੱਥੇ ਆ ਪੇਚ? ਸਰਕਾਰ ਨੇ ਕਹਿਤਾ ਕਿ ਅਸੀਂ ਪੰਜ ਫਸਲਾਂ ਦੇ ਉੱਤੇ ਤੁਹਾਡੀਆਂ ਪੰਜ ਫਸਲਾਂ ਖਰੀਦਣ ਨੂੰ ਤਿਆਰ ਹਾਂ, MSP ਦੇ ਉੱਤੇ ਗਰੰਟੀ ਦਿੰਨੇ ਆ।
ਹੈਂ?
ਪਰ ਮੇਰੇ ਦੋਸਤੋ,
ਫੋਟੋ ਖਿੱਚ ਲਈ।
ਅਸੀਂ ਇਹ ਕੀ ਕਹਿ ਰਹੇ ਹਾਂ? ਆਹ ਜਿਹੜੇ ਮੇਰੇ ਲੋਕ ਬੈਠੇ ਨੇ, ਜਿਸ ਵੇਲੇ ਆਪਾਂ ਤਿੰਨ ਕਾਨੂੰਨਾਂ ਦੀ ਲੜਾਈ ਲੜੇ ਆ, ਉਸ ਵਕਤ
ਅਭਿਮਨਿਊ ਨੂੰ ਭੇਜ ਦੇ, ਅਭਿਮਨਿਊ ਨੂੰ ਭੇਜ ਦੇ। ਭੈਣ ਨੇ।
ਬਾਹਰਲੀਆਂ ਸਟੇਟਾਂ ਦੇ ਭਾਵੇਂ ਉਹਨਾਂ ਦੀ ਸ਼ਮੂਲੀਅਤ ਘੱਟ ਰਹੀ ਹੋਵੇ, ਲੇਕਿਨ ਸਾਡੇ ਸਿਰ ਤੇ ਇੱਕ ਉਲਾਂਭਾ ਸੀ ਉਹਨਾਂ ਦਾ ਕਿ Punjab ਵਾਲਿਓ, ਤੁਹਾਡੇ ਤਿੰਨ ਕਾਨੂੰਨ ਜਦੋਂ ਰੱਦ ਹੋ ਗਏ, ਤੁਸੀਂ ਸਾਡੀ MSP ਦੇ ਉੱਤੇ ਪਿੱਠ ਦੇ ਕੇ ਭੱਜ ਗਏ ਹੋ। ਇਹ ਕਿਹਾ ਜਾਂ ਨਹੀਂ ਕਿਹਾ? ਬੋਲਿਓ ਇਮਾਨਦਾਰੀ ਨਾਲ। ਆਇਆ ਉਲਾਂਭਾ ਉਹਨਾਂ ਨੂੰ? ਅੱਜ ਉਹਨਾਂ ਦਾ ਉਲਾਂਭਾ ਲਾਹ ਕੇ ਉਸ ਤੋਂ ਵੀ ਮਜ਼ਬੂਤ ਅੰਦੋਲਨ Punjab ਨੇ ਦੁਬਾਰਾ ਖੜਾ ਕਰਕੇ ਸਰਕਾਰ ਨੂੰ ਫਿਕਰ ਪਾਇਆ ਹੋਇਆ ਹੈ ਔਰ ਸਰਕਾਰ ਇਸ ਗੱਲ ਤੇ ਲੈ ਕੇ ਆ ਗਏ ਕਿ ਅਸੀਂ ਪੰਜ ਫਸਲਾਂ ਖਰੀਦਦੇ ਹਾਂ, ਪਰ ਅਸੀਂ ਕਹਿੰਦੇ ਹਾਂ ਕਿ ਪੰਜ ਨਹੀਂ, ਸਾਰੀਆਂ ਦੀਆਂ ਸਾਰੀਆਂ ਫਸਲਾਂ, 23 ਦੀਆਂ 23 ਫਸਲਾਂ ਨੂੰ ਕਾਨੂੰਨੀ ਜਾਮੇ ਦੇ ਤਹਿਤ ਇੱਕ ਕਾਨੂੰਨ ਬਣਾ ਕੇ ਕਿ ਐਮਐਸਪੀ ਤੋਂ ਘੱਟ ਕਿਸੇ ਕਿਸਾਨ ਦੀ ਫਸਲ ਵਿਕੇ ਨਾ। ਲਗਾਤਾਰ ਡਿਬੇਟਾਂ ਹੋ ਰਹੀਆਂ ਨੇ, ਚੈਨਲਾਂ ਦੇ ਉੱਤੇ ਇੰਟਰਵਿਊ ਚੱਲ ਰਹੀਆਂ ਨੇ, ਰੋਜ਼ ਜਾਂਦੇ ਆ, ਰੋਜ਼ ਉਹਨਾਂ ਦੇ ਗੱਲ ਕਰਦੇ ਆ। ਕੀ ਹੁੰਦੀ ਆ ਗੱਲ ਕਿ ਜੀ ਜੇ 5 ਦੇ ਦੇ ਦੇਣ ਫਿਰ ਸਹਿਮਤੀ ਨਹੀਂ, ਜੇ 6 ਦੇ ਦੇ ਦੇਣ ਫਿਰ ਸਹਿਮਤੀ ਨਹੀਂ, ਜੇ 8 ਤੇ ਦੇ ਦੇਣ ਫਿਰ ਸਹਿਮਤੀ ਨਹੀਂ। ਮੇਰੀ ਬੇਨਤੀ ਆ ਭਰਾਵੋ, ਆ ਜਿਹੜਾ ਉਸ ਵੇਲੇ Punjab ਦਾ ਜਿਹੜਾ ਮਾਨ ਸਨਮਾਨ ਪੂਰੇ ਦੇਸ਼ ਦੇ ਵਿੱਚ ਬਹਾਲ ਹੋਇਆ, ਉਹਨੂੰ ਮੁੜ ਦੁਬਾਰਾ ਅੱਜ ਬਹਾਲ ਕੀਤਾ ਹੋਇਆ ਹੈ ਔਰ ਸਾਰੇ ਦੇਸ਼ ਦੀਆਂ ਮੰਗਾਂ ਨੇ। ਅਸੀਂ ਭੁਲੇਖਾ ਕੱਢ ਦੇਣਾ ਚਾਹੁੰਦੇ ਆ, ਇੱਥੇ ਸਰਕਾਰ ਦੇ ਕੰਨ ਨੇ, ਕਿਸੇ ਤਰ੍ਹਾਂ ਦਾ ਭੁਲੇਖਾ ਨਾ ਰਹਿ ਜੇ ਕਿ ਅਸੀਂ ਕੋਈ ਢਿੱਲੀ ਗੱਲ ਕਰਾਂਗੇ ਜਾਂ ਅਸੀਂ ਇਸ ਗੱਲ ਲਈ ਵਿਚਲਿਤ ਹੋ ਜਾਵਾਂਗੇ ਕਿ ਸਰਕਾਰ ਗੱਲਬਾਤ ਨਹੀਂ ਕਰਦੀ ਤੇ ਅਸੀਂ ਜਾ ਕੇ ਕਹੀਏ ਲੇਲੜੀਆਂ ਕੱਢ ਕੇ ਕਿ ਸਰਕਾਰ ਗੱਲਬਾਤ ਕਰੇ। ਸਾਨੂੰ ਕੋਈ ਇਹਨਾਂ ਗੱਲਾਂ ਦਾ ਚਾਅ ਨਹੀਂ ਹੈ। ਅਸੀਂ ਬੈਠੇ ਹਾਂ, ਅੰਦੋਲਨ ਚੱਲੇਗਾ, ਅੰਦੋਲਨ ਲੰਬਾ ਚੱਲ ਸਕਦਾ ਹੈ। ਜੇ ਅਸੀਂ 13 ਮਹੀਨੇ ਸ਼ਾਂਤੀ ਨਾਲ ਅੰਦੋਲਨ ਲੜਿਆ ਤਾਂ ਅੰਦੋਲਨ ਇੱਥੇ ਵੀ ਚੱਲ ਸਕਦਾ ਹੈ।
e-Mission Punjabi.